ਬਿਹਾਗੜਾ ਮਹੱਲਾ ਪੰਜਵਾਂ। ਸ਼ੰਤ। ਸੁਣੋ ਬੇਨੰਤੀਆਂ ਸੁਆਮੀ ਮੇਰੇ RAM, ਕੋਟ ਅਪਰਾਧ ਭਰੇ ਭੀ ਤੇਰੇ ਚੇਰੇ RAM। ਗੁਰੂ ਪਿਆਰੀ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੋ ਪਵਿੱਤਰ ਪਾਵਨ ਗੁਰਬਾਣੀ ਦੀਆਂ ਪੰਕਤੀਆਂ ਆਪ ਜੀ ਨੇ ਸਰਵਣ ਕੀਤੀਆਂ ਹਨ, ਇਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਦੇ ਪਵਿੱਤਰ ਮੁਖਾਰਬਿੰਦ ਤੋਂ ਉਚਾਰਨ ਕੀਤੀਆਂ ਹੋਈਆਂ ਬਿਹਾਗੜਾ ਰਾਗ ਦੇ ਵਿੱਚ ਸ਼ੰਤ ਰੂਪ ਪੰਕਤੀਆਂ ਹਨ। ਇਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 547 ਤੇ ਸੁਭਾਏਮਾਨ ਹਨ। ਇੱਥੇ ਸਤਿਗੁਰੂ ਸੱਚੇ ਪਾਤਸ਼ਾਹ ਕਹਿ ਰਹੇ ਹਨ ਕਿ ਸੁਣੋ ਬੇਨੰਤੀਆਂ ਸੁਆਮੀ ਮੇਰੇ RAM, ਹੇ ਮੇਰੇ ਮਾਲਕ, ਮੇਰੀ ਬੇਨਤੀ ਸੁਣ। ਕੋਟ ਅਪਰਾਧ ਭਰੇ ਭੀ ਤੇਰੇ ਚੇਰੇ RAM, ਅਸੀਂ ਜੀਵ ਕਰੋੜਾਂ ਪਾਪਾਂ ਨਾਲ ਲਿਬੜੇ ਹੋਏ ਹਾਂ, ਪਰ ਫਿਰ ਵੀ ਤੇਰੇ ਦਰ ਦੇ ਦਾਸ ਹਾਂ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਜੋ ਪੰਕਤੀਆਂ ਸਰਵਣ ਕਰਵਾਈਆਂ ਹਨ, ਸਰਵਣ ਕੀਤੀਆਂ ਹਨ, ਇਸ ਦਾ ਮਤਲਬ ਇਹ ਹੋਇਆ ਕਿ ਅੱਜ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪਾਵਨ ਅੰਗ 547 ਤੋਂ ਪਾਠ ਕਰਨਾ ਹੈ, ਉਸ ਦੀ ਵਿਆਖਿਆ ਕਰਨੀ ਹੈ, ਉਸ ਦੇ ਸ਼ਬਦ ਅਰਥ ਕਰਨੇ ਹਨ। ਕੱਲ੍ਹ ਤੱਕ ਸਤਿਗੁਰਾਂ ਨੇ ਕਿਰਪਾ ਕਰਕੇ 546 ਅੰਗ ਤੱਕ ਪਾਠ ਕਰਨ ਦੀ ਸੇਵਾ ਕਰਵਾਈ ਸੀ। ਸਤਿਗੁਰੂ ਕਿਰਪਾ ਕਰਨ, ਅੱਜ ਇਸ ਤੋਂ ਅੱਗੇ ਆਪਣੀ ਸੇਵਾ ਆਪ ਕਰਵਾ ਲੈਣ ਸਾਧ ਸੰਗਤ ਜੀ। ਪਰ ਇਹ ਤਾਂ ਹੀ ਸੰਭਵ ਹੋਵੇਗਾ ਜੇ ਪਿਆਰੀ ਸਾਧ ਸੰਗਤ ਜੀ ਤੁਸੀਂ ਕਿਰਪਾ ਕਰੋਗੇ, ਦਾਸਰੇ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੋਗੇ ਤੇ ਦਾਸਰੇ ਨੂੰ ਆਪਣੀ ਅਸੀਸ ਦਿਓਗੇ। ਸੋ ਸਾਧ ਸੰਗਤ, ਕਰੋ ਕਿਰਪਾ, ਦਾਸਰੇ ਦੇ ਸਿਰ ਤੇ ਰੱਖੋ ਮਿਹਰ ਭਰਿਆ ਹੱਥ, ਦਿਓ ਦਾਸਰੇ ਨੂੰ ਅਸੀਸ ਤੇ ਉਚਾਰਨ ਕਰੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਕਰੋ ਜੀ ਕਿਰਪਾ ਤੇ ਸਾਰੇ ਆਖੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਨੌਦ ਸਿੰਘ ਜੀ। ਬਿਹਾਗੜਾ ਮਹੱਲਾ ਪੰਜਵਾਂ। ਸ਼ੰਤ। ਸੁਣੋ ਬੇਨੰਤੀਆਂ ਸੁਆਮੀ ਮੇਰੇ RAM, ਬਿਹਾਗੜਾ ਰਾਗ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਪੰਜਵੇਂ ਪਾਤਸ਼ਾਹ ਉਚਾਰਨ ਕਰ ਰਹੇ ਹਨ ਕਿ ਹੇ ਮੇਰੇ ਪ੍ਰਭੂ, ਹੇ ਮੇਰੇ ਮਾਲਕ, ਹੇ ਸ੍ਰਿਸ਼ਟੀ ਦੇ ਮਾਲਕ, ਮੇਰੀ ਪੁਕਾਰ ਸੁਣ, ਮੇਰੀ ਬੇਨਤੀ ਸੁਣ। ਕੋਟ ਅਪਰਾਧ ਭਰੇ ਭੀ ਤੇਰੇ ਚੇਰੇ ਰਾਮ। ਅਸੀਂ ਜੀਵ ਕਰੋੜਾਂ ਪਾਪਾਂ ਨਾਲ ਲਿਬੜੇ ਹੋਏ ਹਾਂ, ਪਰ ਫਿਰ ਵੀ ਤੇਰੇ ਦਰ ਦੇ ਦਾਸ ਹਾਂ। ਦੁਖ ਹਰਨ ਕਿਰਪਾ ਕਰਨ ਮੋਹਣ ਕਲ ਕਲੇਸੈ ਭੰਜਨਾ। ਹੇ ਦੁੱਖਾਂ ਦੇ ਨਾਸ਼ ਕਰਨ ਵਾਲੇ, ਹੇ ਕਿਰਪਾ ਨਿਧ, ਹੇ ਕਿਰਪਾ ਕਰਨ ਵਾਲੇ, ਹੇ ਮੋਹਣ, ਹੇ ਸਾਡੇ ਦੁੱਖ ਕਲੇਸ਼ ਦੂਰ ਕਰਨ ਵਾਲੇ ਮਾਲਕਾ, ਸਰਨ ਤੇਰੀ ਰਖ ਲਿਓ ਮੇਰੀ ਸਰਬ ਮਹਿ ਨਿਰੰਜਣਾ। ਹੇ ਸਰਬ ਵਿਆਪਕ, ਹੇ ਨਿਰਲੇਪ ਪ੍ਰਭੂ, ਮੈਂ ਤੇਰੀ ਸ਼ਰਨ ਆਇਆ ਹਾਂ, ਮੇਰੀ ਲਾਜ ਰੱਖ ਲੈ। ਸੁਣਤ ਪੇਖਤ ਸੰਗ ਸਭ ਕੈ, ਪ੍ਰਭ ਨੇਰਹੂ ਤੇ ਨੇਰੇ। ਹੇ ਪ੍ਰਭ, ਤੂੰ ਸਾਡੇ ਅਤਿ ਨੇੜੇ ਵਸਦਾ ਹੈ, ਤੂੰ ਸਭ ਜੀਵਾਂ ਦੇ ਅੰਗ ਸੰਗ ਰਹਿੰਦਾ ਹੈ, ਤੂੰ ਸਭ ਜੀਵਾਂ ਦੀਆਂ ਅਰਦਾਸਾਂ ਸੁਣਦਾ ਹੈ ਤੇ ਸਭ ਦੇ ਕੀਤੇ ਕੰਮ ਵੇਖਦਾ ਹੈ। ਅਰਦਾਸ ਨਾਨਕ ਸੁਣ ਸੁਆਮੀ, ਰਖ ਲੇਹੁ ਕਰ ਕੇ ਚੇਰੇ। ਹੇ ਮੇਰੇ ਸੁਆਮੀ, ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਮੇਰੀ ਬੇਨਤੀ ਹੈ ਸੁਣ, ਮੈਂ ਤੇਰੇ ਘਰ ਦਾ ਗੁਲਾਮ ਹਾਂ, ਮੇਰੀ ਇੱਜ਼ਤ ਰੱਖ ਲੈ। ਤੂੰ ਸਮਰੱਥ ਸਦਾ ਹਮ ਦੀਨ ਭਿਖਾਰੀ ਰਾਮ। ਹੇ ਪ੍ਰਭੂ, ਤੂੰ ਸਭ ਤਾਕਤਾਂ ਦਾ ਮਾਲਕ ਹੈ, ਅਸੀਂ ਤੇਰੇ ਦਰ ਤੇ ਨਿਮਾਣੇ ਮੰਗਤੇ ਹਾਂ। ਮਾਇਆ ਮੋਹ ਮਗਨ ਕੱਢ ਲਿਓ ਮੁਰਾਰੀ ਰਾਮ। ਹੇ ਮੁਰਾਰੀ, ਮੈਂ ਮਾਇਆ ਦੇ ਮੋਹ ਵਿੱਚ ਡੁੱਬਾ ਰਹਿੰਦਾ ਹਾਂ, ਮੈਨੂੰ ਮੋਹ ਵਿੱਚੋਂ ਕੱਢ ਲੈ। ਲੋਭ ਮੋਹ ਬਿਕਾਰ ਬਾਧਿਓ, ਅਨਿਕ ਦੋਖ ਕਮਾਵਣੈ। ਮੈਂ ਲੋਭ ਵਿੱਚ, ਮੋਹ ਵਿੱਚ, ਵਿਕਾਰ ਵਿੱਚ ਬੱਝਾ ਰਹਿੰਦਾ ਹਾਂ। ਅਸੀਂ ਜੀਵ ਅਨੇਕਾਂ ਪਾਪ ਕਮਾਉਂਦੇ ਰਹਿੰਦੇ ਹਾਂ। ਅਲਪਤ ਬੰਧਨ ਰਹਿਤ ਕਰਤਾ, ਕੀਆ ਆਪਣਾ ਭਾਵਣੈ।
ਇੱਕ ਕਰਤਾਰ ਹੀ ਨਿਰਲੇਪ ਰਹਿੰਦਾ ਹੈ ਤੇ ਬੰਧਨਾਂ ਤੋਂ ਆਜ਼ਾਦ ਹੈ। ਅਸੀਂ ਜੀਵ ਤਾਂ ਆਪਣੇ ਕੀਤੇ ਕਰਮਾਂ ਦਾ ਫਲ ਭੁਗਤਦੇ ਰਹਿੰਦੇ ਹਾਂ। ਕਰ ਅਨੁਗ੍ਰਹਿ ਪਤਿਤ ਪਾਵਨ, ਬਹੁ ਜੋਨ ਭਰਮਤੈ ਹਾਰੀ। ਹੇ ਵਿਕਾਰੀਆਂ ਨੂੰ ਪਵਿੱਤਰ ਕਰਨ ਵਾਲੇ ਪ੍ਰਭੂ, ਮਿਹਰ ਕਰ, ਅਨੇਕ ਜੋਨਾਂ ਵਿੱਚ ਭਟਕ ਭਟਕ ਕੇ ਮੇਰੀ ਜਿੰਦ ਥੱਕ ਗਈ ਹੈ। ਬਿਨਵੰਤ ਨਾਨਕ ਦਾਸ ਹਰ ਕਾ, ਪ੍ਰਭ ਜੀ ਪ੍ਰਾਣ ਅਧਾਰੀ। ਗੁਰੂ ਨਾਨਕ ਸਾਹਿਬ ਕਹਿੰਦੇ ਵੀ ਮੈਂ ਬੇਨਤੀ ਕਰਦਾ ਹਾਂ ਕਿ ਉਹ ਉਸ ਹਰੀ ਦਾ ਦਾਸ ਹੈ ਜੋ ਪ੍ਰਭੂ ਸਭ ਜੀਵਾਂ ਦੇ ਪ੍ਰਾਣਾਂ ਦਾ ਆਸਰਾ ਹੈ। ਤੂੰ ਸਮਰੱਥ ਵੱਡਾ, ਮੇਰੀ ਮਤ ਥੋਰੀ RAM। ਹੇ ਪ੍ਰਭੂ, ਤੂੰ ਵੱਡੀ ਤਾਕਤ ਵਾਲਾ ਹੈ, ਮੇਰੀ ਅਕਲ ਨਿੱਕੀ ਜਿਹੀ ਹੈ, ਤੇਰੇ ਵਡੱਪਣ ਨੂੰ ਸਮਝ ਨਹੀਂ ਸਕਦੀ। ਪਾਲੈ ਕਿਰਤ ਘਣਾ, ਪੂਰਨ ਦ੍ਰਿਸ਼ਟੀ ਤੇਰੀ RAM। ਹੇ ਪ੍ਰਭੂ, ਤੇਰੀ ਨਿਗਾਹ ਸਦਾ ਇੱਕ ਸਾਰ ਹੈ, ਤੂੰ ਨਾਸ਼ੁਕਰਿਆਂ ਦੀ ਵੀ ਪਾਲਣਾ ਕਰਦਾ ਰਹਿੰਦਾ ਹੈ। ਅਗਾਧ ਬੋਧ ਅਪਾਰ ਕਰਤੇ, ਮੋਹਿ ਨੀਚ ਕਛੂ ਨ ਜਾਣਾ। ਹੇ ਕਰਤਾਰ, ਹੇ ਬੇਅੰਤ ਪ੍ਰਭੂ, ਤੂੰ ਜੀਵਾਂ ਦੀ ਸਮਝ ਤੋਂ ਪਰੇ ਅਥਾਹ ਹੈ। ਮੈਂ ਨੀਵੇਂ ਜੀਵਨ ਵਾਲਾ ਤੇਰੀ ਬਾਬਤ ਕੁਝ ਵੀ ਨਹੀਂ ਜਾਣ ਸਕਦਾ। ਰਤਨ ਤਿਆਗ ਸੰਗਰੈਣ ਕੌਡੀ, ਪਸ਼ੂ ਨੀਚ ਇਆਣਾ। ਹੇ ਪ੍ਰਭੂ, ਤੇਰਾ ਕੀਮਤੀ ਨਾਮ ਛੱਡ ਕੇ ਮੈਂ ਕੌਡੀਆਂ ਇਕੱਠੀਆਂ ਕਰਦਾ ਰਹਿੰਦਾ ਹਾਂ। ਮੈਂ ਪਸ਼ੂ ਸੁਭਾਇਓ ਹਾਂ, ਨੀਵਾਂ ਹਾਂ, ਅਜਾਣ ਹਾਂ। ਤਿਆਗ ਚਲਤੀ ਮਹਾ ਚੰਚਲ, ਦੋਖ ਕਰ ਕਰ ਜੋਰੀ। ਚੰਚਲ ਹੁੰਦਾ ਕਿ ਜਿਹੜਾ ਨਾ ਚੁਲਬੁਲੇ ਜਿਹੇ ਮਨ ਵਾਲਾ ਹੋਵੇ, ਜਿਹਦਾ ਕਦੀ ਮਨ ਇੱਧਰ ਜਾਵੇ, ਕਦੀ ਉੱਧਰ ਜਾਵੇ, ਦੋਖ ਹੁੰਦੇ ਨੇ ਪਾਪ। ਹੁਣ ਮੈਂ ਪਾਪ ਕਰ ਕਰਕੇ ਉਸ ਮਾਇਆ ਨੂੰ ਹੀ ਜੋੜਦਾ ਰਿਹਾ, ਜਿਹੜੀ ਕਦੇ ਟਿਕ ਕੇ ਨਹੀਂ ਬੈਠਦੀ, ਜਿਹੜੀ ਜੀਵਾਂ ਦਾ ਸਾਥ ਛੱਡ ਜਾਂਦੀ ਹੈ। ਨਾਨਕ ਸਰਨ ਸਮਰੱਥ ਸੁਆਮੀ, ਪੈਜ ਰਾਖੋ ਮੋਰੀ। ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਹੇ ਸਭ ਦੇ ਸਭ ਤਾਕਤਾਂ ਦੇ ਮਾਲਕ ਮੇਰੇ ਸੁਆਮੀ, ਮੇਰੇ ਮਾਲਕਾ, ਮੈਂ ਤੇਰੀ ਸ਼ਰਨ ਆਇਆ ਹਾਂ, ਤੂੰ ਮੇਰੀ ਲਾਜ ਰੱਖ ਲੈ। ਜਾ ਤੂੰ ਵਿਛੜਿਆ ਜਾਂ ਤੇ ਵਿਛੜਿਆ, ਜਾਂ ਤੇ ਵਿਛੜਿਆ ਤਿਨ ਆਪ ਮਿਲਾਇਆ ਰਾਮ। ਜਾਂ ਤੇ ਵਿਛੜਿਆ, ਉਸ ਪਰਮਾਤਮਾ ਨੇ ਮਨੁੱਖ ਨੂੰ ਆਪ ਆਪਣੇ ਚਰਨਾਂ ਵਿੱਚ ਜੋੜ ਲਿਆ ਹੈ, ਜਿਸ ਤੋਂ ਮਨੁੱਖ ਚਿਰਾਂ ਦਾ ਵਿਛੜਿਆ ਆ ਰਿਹਾ ਸੀ। ਸਾਧੂ ਸੰਗ ਮੈਂ ਹਰ ਗੁਣ ਗਾਇਆ ਰਾਮ। ਤੇ ਉਸ ਨੇ ਗੁਰੂ ਦੀ ਸੰਗਤ ਵਿੱਚ ਆ ਕੇ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾਉਣੇ ਸ਼ੁਰੂ ਕਰ ਦਿੱਤੇ। ਗੁਣ ਗਾਏ ਗੋਬਿੰਦ ਸਦਾ ਨੀਕੇ, ਕਲਿਆਣ ਮੈਂ ਪ੍ਰਗਟ ਭੈ। ਪਰਮਾਤਮਾ ਦੀ ਸਿਫਤ ਸਲਾਹ ਦੇ ਸੋਹਣੇ ਗੀਤ ਸਦਾ ਗਾਣ ਦੀ ਬਰਕਤ ਨਾਲ ਆਨੰਦ ਸਰੂਪ ਪਰਮਾਤਮਾ ਹਿਰਦੇ ਵਿੱਚ ਪ੍ਰਗਟ ਹੋ ਜਾਂਦਾ ਹੈ। ਸੇਜ ਸੁਹਾਵੀ ਸੰਗ ਪ੍ਰਭ ਕੈ, ਆਪਣੇ ਪ੍ਰਭ ਕਰ ਲੈ। ਇੰਜ ਪ੍ਰਭੂ ਦੀ ਸੰਗਤ ਨਾਲ ਉਸ ਦਾ ਹਿਰਦਾ ਸੇਜ ਆਨੰਦ ਭਰਪੂਰ ਹੋ ਜਾਂਦਾ ਹੈ ਤੇ ਪ੍ਰਭੂ ਉਸ ਨੂੰ ਆਪਣਾ ਸੇਵਕ ਬਣਾ ਲੈਂਦਾ ਹੈ। ਛੋਡ ਚਿੰਤ ਅਚਿੰਤ ਹੋਏ, ਬਹੁੜ ਦੁੱਖ ਨਾ ਪਾਇਆ। ਇਸੇ ਤਰ੍ਹਾਂ ਚਿੰਤਾ ਫਿਕਰ ਤਿਆਗ ਕੇ ਜੀਵ ਸ਼ਾਂਤ ਚਿੱਤ ਹੋ ਜਾਂਦੇ ਹਨ ਤੇ ਮੁੜ ਉਸ ਨੂੰ ਕੋਈ ਦੁੱਖ ਪੋ ਨਹੀਂ ਸਕਦਾ। ਨਾਨਕ ਦਰਸ਼ਨ ਪੇਖ ਜੀਵੈ, ਗੋਬਿੰਦ ਗੁਣ ਨਿਧ ਗਾਇਆ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਜਿਹੜੇ ਮਨੁੱਖ ਗੁਣਾਂ ਦੇ ਖਜ਼ਾਨੇ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾਉਂਦੇ ਹਨ, ਉਹ ਆਪਣੇ ਅੰਦਰ ਪਰਮਾਤਮਾ ਦਾ ਦਰਸ਼ਨ ਕਰਕੇ ਆਤਮਿਕ ਜੀਵਨ ਵਾਲੇ ਬਣ ਜਾਂਦੇ ਹਨ। ਬਿਹਾਗੜਾ ਮਹੱਲਾ ਪੰਜਵਾਂ ਸ਼ੰਤ। ਬਿਹਾਗੜਾ ਰਾਗ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਜੀ ਦੀ ਬਾਣੀ ਸ਼ੰਤ। ਬੋਲ ਸੁਧਰ ਮੀੜਿਆ ਮੋਹਣ ਕਤ ਧਾਰੀ ਰਾਮ। ਹੇ ਸ੍ਰੇਸ਼ਟ ਧਰਮ ਵਾਲੇ, ਹੇ ਸਾਰੀਆਂ ਜੂਨਾਂ ਵਿੱਚ ਉੱਤਮ ਫਰਜ਼ ਵਾਲੇ, ਕਿਉਂ ਸਾਰੀਆਂ ਜੂਨਾਂ ਵਿੱਚੋਂ ਉੱਤਮ ਫਰਜ਼ ਵਾਲੇ ਪਰਮਾਤਮਾ ਦੀ ਸਿਫਤ ਸਲਾਹ ਦੇ ਬੋਲ ਬੋਲਿਆ ਕਰ। ਸਿਫਤ ਸਲਾਹ ਵੱਲੋਂ ਤੂੰ ਕਿਉਂ ਚੁੱਪ ਵੱਟੀ ਹੋਈ ਹੈ? ਤੂੰ ਨੇਤਰੀ ਦੇਖ ਚੱਲਿਆ ਮਾਇਆ ਬਿਵਹਾਰੀ ਰਾਮ।
ਆਪਣੀਆਂ ਅੱਖਾਂ ਨਾਲ ਧਿਆਨ ਨਾਲ ਵੇਖ, ਨਿਰਾ ਮਾਇਆ ਦਾ ਹੀ ਵਿਹਾਰ ਕਰਨ ਵਾਲਾ ਇੱਥੋਂ ਖਾਲੀ ਹੱਥ ਤੁਰ ਪੈਂਦਾ ਹੈ। ਸੰਗ ਤੇਰੇ ਕਛ ਨਾ ਚਾਲੇ, ਬਿਨਾ ਗੋਬਿੰਦ ਨਾਮਾ। ਪਰਮਾਤਮਾ ਦੇ ਨਾਮ ਤੋਂ ਬਿਨਾਂ ਹੋਰ ਕੋਈ ਚੀਜ਼ ਤੇਰੇ ਨਾਲ ਨਹੀਂ ਜਾ ਸਕਦੀ। ਦੇਸ ਵੇਸ ਸਵਰਨ ਰੂਪਾ, ਸਗਲ ਊਣੇ ਕਾਮਾ। ਦੇਸ਼ਾਂ ਦੇ ਰਾਜ, ਕੱਪੜੇ, ਸੋਨਾ, ਚਾਂਦੀ, ਇਹਨਾਂ ਦੇ ਖਾਤਰ ਕੀਤੇ ਹੋਏ ਸਾਰੇ ਉਦਮ ਵਿਅਰਥ ਹੋ ਜਾਂਦੇ ਹਨ। ਪੁੱਤਰ ਕਲੱਤਰ ਨਾ ਸੰਗ ਸੋਭਾ, ਹਸਤ ਘੋਰ ਵਿਕਾਰੀ। ਪੁੱਤਰ, ਇਸਤਰੀ, ਦੁਨੀਆ ਦੀ ਵਡਿਆਈ, ਕੁਝ ਵੀ ਮਨੁੱਖ ਦੇ ਨਾਲ ਨਹੀਂ ਜਾਂਦਾ। ਹਾਥੀ, ਘੋੜੇ ਆਦਿਕਾਂ ਦੀ ਲਾਲਸਾ ਵੀ ਵਿਕਾਰਾਂ ਵੱਲ ਲੈ ਜਾਂਦੀ ਹੈ। ਬਿਨਵੰਤ ਨਾਨਕ ਬਿਨ ਸਾਧ ਸੰਗਮ, ਸਭ ਮਿਥਿਆ ਸੰਸਾਰੀ। ਗੁਰੂ ਨਾਨਕ ਸਾਹਿਬ ਕਹਿੰਦੇ ਵੀ ਮੈਂ ਬੇਨਤੀ ਕਰਦਾ ਹਾਂ ਕਿ ਸਾਧ ਸੰਗਤ ਤੋਂ ਬਿਨਾਂ ਦੁਨੀਆ ਦੇ ਸਾਰੇ ਉਦਮ ਨਾਸ਼ਵੰਤ ਹਨ। ਰਾਜਨ ਕਿਉ ਸੋਇਆ ਤੂੰ ਨੀਂਦ ਪਰੇ, ਰਾਜਨ ਕਿਉ ਸੋਇਆ ਤੂੰ ਨੀਂਦ ਪਰੇ, ਜਾਗਤ ਕਤ ਨਾਹੀ ਰਾਮ। ਮਾਫ਼ ਕਰਨਾ, ਹੇ ਧਰਤੀ ਦੇ ਸਰਦਾਰ ਮਨੁੱਖ, ਤੂੰ ਕਿਉਂ ਮਾਇਆ ਦੇ ਮੋਹ ਦੀ ਗੂੜ੍ਹੀ ਨੀਂਦ ਵਿੱਚ ਸੌਂ ਰਿਹਾ ਹੈ? ਤੂੰ ਕਿਉਂ ਸੁਚੇਤ ਨਹੀਂ ਹੁੰਦਾ? ਮਾਇਆ ਝੂਠ ਰੁਦਨ ਕੇਤੇ, ਬਿਲ ਲਾਹੀ ਰਾਮ। ਇਸ ਮਾਇਆ ਦੀ ਖਾਤਰ ਅਨੇਕਾਂ ਹੀ ਮਨੁੱਖ ਝੂਠਾ ਰੋਣਾ ਕੁਰਲਾਉਣਾ ਕਰਦੇ ਆ ਰਹੇ ਹਨ, ਵਿਲਕਦੇ ਆ ਰਹੇ ਹਨ। ਬਿਲ ਲਾਹੈ ਕੇਤੇ ਮਹਾਮੋਹਨ, ਬਿਨ ਨਾਮ ਹਰ ਕੇ ਸੁਖ ਨਹੀਂ। ਬੇਅੰਤ ਪ੍ਰਾਣੀ ਇਸ ਡਾਢੀ ਮਨਮੋਹਣੀ ਮਾਇਆ ਦੀ ਖਾਤਰ ਤਰਲੇ ਲੈਂਦੇ ਆ ਰਹੇ ਹਨ, ਪਰ ਪਰਮਾਤਮਾ ਦੇ ਨਾਮ ਤੋਂ ਬਿਨਾਂ ਸੁੱਖ ਕਿਸੇ ਨੂੰ ਨਹੀਂ ਲੱਭਾ। ਸਹਿ ਸਿਆਣਪ ਉਪਾਵ ਥਾਕੇ, ਜਿਹ ਭਾਵਤ ਤਿਹ ਜਾਈ। ਜੀਵ ਹਜ਼ਾਰਾਂ ਚਤੁਰਾਈਆਂ, ਹਜ਼ਾਰਾਂ ਹੀਲੇ ਕਰਦੇ ਥੱਕ ਜਾਂਦੇ ਨੇ, ਪਰ ਜਿੱਧਰ ਪ੍ਰਮਾਤਮਾ ਦੀ ਰਜ਼ਾ ਹੁੰਦੀ ਹੈ, ਉੱਧਰ ਹੀ ਜੀਵ ਜਾ ਸਕਦੇ ਹਨ। ਆਦਿ ਅੰਤਿ ਮੱਧ ਪੂਰਨ, ਸਰਬੱਤਰ ਘਟ ਘਟ ਆਈ। ਉਹ ਪ੍ਰਮਾਤਮਾ ਸਦਾ ਲਈ ਹੈ, ਸਰਬ ਵਿਆਪਕ ਹੈ, ਹਰ ਥਾਂ ਮੌਜੂਦ ਹੈ ਤੇ ਹਰੇਕ ਸਰੀਰ ਵਿੱਚ ਹੈ। ਬਿਨਵੰਤ ਨਾਨਕ ਜਿਨ ਸਾਧ ਸੰਗਮ, ਸੇ ਪਤ ਸੇਤੀ ਘਰ ਜਾਈ। ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਮੈਂ ਬੇਨਤੀ ਕਰਦਾ ਹਾਂ ਕਿ ਜਿਨ੍ਹਾਂ ਮਨੁੱਖਾਂ ਨੂੰ ਗੁਰੂ ਦਾ ਮਿਲਾਪ ਪ੍ਰਾਪਤ ਹੁੰਦਾ ਹੈ, ਉਹ ਇੱਥੋਂ ਇੱਜ਼ਤ ਨਾਲ ਪ੍ਰਮਾਤਮਾ ਦੀ ਹਜ਼ੂਰੀ ਵਿੱਚ ਜਾਂਦੇ ਹਨ। ਨਰਪਤ ਜਾਨ ਗਰਿਹੋ ਸੇਵਕ ਸਿਆਣੇ ਰਾਮ। ਨਰਪਤ ਦਾ ਮਤਲਬ ਹੁੰਦਾ ਰਾਜਾ। ਰਾਜਾ ਵੀ ਸਿਆਣੇ ਸੇਵਕਾਂ ਨੂੰ ਆਪਣੇ ਜਾਣ ਕੇ ਰਾਜ ਦੇ ਮੋਹ ਵਿੱਚ ਫਸ ਜਾਂਦਾ ਹੈ। ਸਰ ਪਰ ਵਿਛੜਨਾ ਮੋਹਿ ਪਛਤਾਣੇ ਰਾਮ। ਪਰ ਦੁਨੀਆ ਦੇ ਪਦਾਰਥਾਂ ਦੇ ਨਾਲੋਂ ਜ਼ਰੂਰ ਵਿਛੜ ਜਾਣਾ ਹੈ। ਜੋ ਮੋਹ ਵਿੱਚ ਫਸਦੇ ਹਨ, ਉਹ ਆਖਰ ਹੱਥ ਮਲਦੇ ਹਨ। ਹਰ ਚੰਦੌਰੀ ਦੇਖ ਭੂਲਾ, ਕਹਾਂ ਅਸਥਿਤ ਪਾਈਐ। ਹਰ ਚੰਦੌਰੀ, ਹਰੀ ਚੰਦ ਨਗਰੀ, ਗੰਧਰਵ ਨਗਰੀ, ਜਿਹੜੀ ਆਕਾਸ਼ ਵਿੱਚ ਖਿਆਲਾਂ ਦੀ ਬਣਾਈ ਹੋਈ ਨਗਰੀ ਹੈ। ਮਨੁੱਖ ਆਕਾਸ਼ ਵਿੱਚ ਦੇ ਖਿਆਲੀ ਸ਼ਹਿਰ ਵਰਗੇ ਜਗਤ ਨੂੰ ਵੇਖ ਕੇ ਕੁਰਾਹੇ ਪੈ ਜਾਂਦਾ ਹੈ, ਪਰ ਇੱਥੇ ਕਿਤੇ ਵੀ ਸਦਾ ਦਾ ਟਿਕਾਣਾ ਨਹੀਂ ਮਿਲ ਸਕਦਾ। ਬਿਨ ਨਾਮ ਹਰ ਕੇ ਆਣ ਰਚਨਾ, ਅਹਿਲਾ ਜਨਮ ਗਵਾਈਐ। ਪਰਮਾਤਮਾ ਦੇ ਨਾਮ ਤੋਂ ਖੁੰਝ ਕੇ ਜਗਤ ਚਰਨਾਂ ਦੇ ਹੋਰ ਹੋਰ ਪਦਾਰਥਾਂ ਵਿੱਚ ਫਸ ਕੇ ਸ੍ਰੇਸ਼ਟ ਮਨੁੱਖਾ ਜਨਮ ਗਵਾ ਲੈਂਦਾ ਹੈ। ਹਉ ਹਉ ਕਰਤ ਨਾ ਤ੍ਰਿਸ਼ਨਾ ਬੂਝੈ, ਨਹਿ ਕਾਮ ਪੂਰਨ ਗਿਆਨੈ। ਮੈਂ ਮੈਂ ਕਰਦਿਆਂ ਕਦੇ ਮਾਇਆ ਦੀ ਤ੍ਰਿਸ਼ਨਾ ਮੁੱਕਦੀ ਨਹੀਂ ਤੇ ਮਨੁੱਖਾ ਜਨਮ ਦਾ ਮਨੋਰਥ ਅਤੇ ਆਤਮਿਕ ਜੀਵਨ ਦੀ ਸੂਝ ਹਾਸਲ ਨਹੀਂ ਹੁੰਦੀ। ਬਿਨਵੰਤ ਨਾਨਕ ਬਿਨ ਨਾਮ ਹਰ ਕੇ, ਕੇਤਿਆ ਪਛਤਾਨੈ। ਨਾਨਕ ਬੇਨਤੀ ਕਰਦਾ ਹੈ ਕਿ ਪ੍ਰਮਾਤਮਾ ਦੇ ਨਾਮ ਤੋਂ ਖੁੰਝ ਕੇ ਅਨੇਕਾਂ ਜੀਵ ਹੱਥ ਮਲਦੇ ਰਹਿ ਜਾਂਦੇ ਹਨ।
ਤਾਰ ਅਣਗ ਰਹੋ ਆਪਣਾ ਕਰ ਲੀਨਾ ਰਾਮ। ਪਰਮਾਤਮਾ ਦਇਆ ਕਰਕੇ ਆਪਣਾ ਬਣਾ ਲੈਂਦਾ ਹੈ। ਭੁਜਾ ਗਹਿ ਕਾਢ ਲਿਓ ਸਾਧੂ ਸੰਗ ਦੀਨਾ ਰਾਮ। ਤੇ ਉਸ ਨੂੰ ਬਾਹੋਂ ਫੜ ਕੇ ਮੋਹ ਦੇ ਖੋਹ ਵਿੱਚੋਂ ਕੱਢ ਲੈਂਦਾ ਹੈ ਤੇ ਉਸ ਨੂੰ ਗੁਰੂ ਦਾ ਮਿਲਾਪ ਬਖਸ਼ਦਾ ਹੈ। ਸਾਧ ਸੰਗਮ ਹਰ ਅਰਾਧੇ ਸਗਲ ਕਲਮਲ ਦੁਖ ਜਲੇ। ਜੋ ਗੁਰੂ ਦੀ ਸੰਗਤ ਵਿੱਚ ਟਿਕ ਕੇ ਪਰਮਾਤਮਾ ਦਾ ਨਾਮ ਸਿਮਰਦਾ ਰਹਿੰਦਾ ਹੈ, ਉਸ ਦੇ ਸਾਰੇ ਪਾਪ, ਸਾਰੇ ਦੁੱਖ ਸੜ ਜਾਂਦੇ ਹਨ। ਮਹਾ ਧਰਮ ਸੁ ਦਾਨ ਕਿਰਿਆ ਸੰਗ ਤੇਰੇ ਸੇ ਚਲੇ। ਸਭ ਤੋਂ ਵੱਡਾ ਧਰਮ ਤੇ ਦਾਨ ਹੈ ਨਾਮ ਜਪਣ ਦਾ, ਤੇ ਇਹੀ ਕੰਮ ਤੇਰੇ ਨਾਲ ਜਾ ਸਕਦੇ ਹਨ। ਰਸਨਾ ਅਰਾਧੇ ਏਕ ਸੁਆਮੀ, ਹਰ ਨਾਮ ਮਨ ਤਨ ਭੀਨਾ। ਜੋ ਵੀ ਜੀਭ ਦੇ ਨਾਲ ਇੱਕ ਮਾਲਕ ਪ੍ਰਭੂ ਦਾ ਆਰਾਧਨ ਕਰਦਾ ਰਹਿੰਦਾ ਹੈ, ਉਸ ਦੇ ਮਨ ਤੇ ਹਿਰਦਾ ਨਾਮ ਜਲ ਵਿੱਚ ਤਰੋ ਤਰ ਹੋ ਜਾਂਦੇ ਹਨ। ਨਾਨਕ ਜਿਸਨੋ ਹਰ ਮਿਲਾਏ, ਸੋ ਸਰਬ ਗੁਣ ਪਰਬੀਨਾ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਜਿਸ ਮਨੁੱਖ ਨੂੰ ਪਰਮਾਤਮਾ ਆਪਣੇ ਚਰਨਾਂ ਵਿੱਚ ਜੋੜ ਲੈਂਦਾ ਹੈ, ਉਹ ਸਾਰੇ ਗੁਣਾਂ ਵਿੱਚ ਸਿਆਣਾ ਹੋ ਜਾਂਦਾ ਹੈ। ਜਿਸ ਮਨੁੱਖ ਨੂੰ ਵਾਹਿਗੁਰੂ ਜੀ ਨੇ ਆਪਣੇ ਚਰਨਾਂ ਦੇ ਨਾਲ ਜੋੜ ਲਿਆ, ਉਹ ਸਾਰੀ ਦੁਨੀਆ ਦਾ ਸਿਆਣਾ ਮਨੁੱਖ ਹੈ। ਸੋ ਸਾਧ ਸੰਗਤ ਜੀ, ਆਪਾਂ ਵੀ ਗੁਰੂ ਚਰਨਾਂ ਦੇ ਵਿੱਚ ਜੁੜ ਕੇ ਉਸ ਪਰਮੇਸ਼ਰ ਨੂੰ ਪਛਾਣ ਸਕੀਏ, ਉਸ ਪਰਮਾਤਮਾ ਦੇ ਨਾਲ ਮਿਲਾਪ ਕਰ ਸਕੀਏ, ਤਾਂ ਜੋ ਸਾਡਾ ਆਹ ਵੀ ਜੀਵਨ ਸਫਲ ਹੋ ਜਾਵੇ ਤੇ ਪਰਲੋਕ ਵੀ ਸਫਲ ਹੋ ਜਾਵੇ। ਸਾਧ ਸੰਗਤ ਜੀ, ਦਾਸ ਹੁਣ ਇੱਥੇ ਹੀ ਖਿਮਾ ਦਾ ਜਾਚਕ ਹੋਵੇਗਾ। ਇਸ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਵਿੱਚ ਹੱਥ ਜੋੜ ਕੇ ਬੇਨਤੀ ਹੈ ਕਿ ਦਾਸ ਦਾ ਚੈਨਲ ਗੁਰਸਾਖੀਆਂ ਸ਼ਬਦ ਵਿਚਾਰ ਸਬਸਕ੍ਰਾਈਬ ਕਰੋ ਜੀ, ਤੇ ਜੋ ਆਪ ਜੀ ਨੇ ਅੱਜ ਸਰਵਣ ਕੀਤਾ ਹੈ, ਇਸ ਨੂੰ ਸਰਵਣ ਕਰਕੇ ਲਾਈਕ ਕਰੋ ਅਤੇ ਸ਼ੇਅਰ ਕਰੋ। ਆਪ ਜੀ ਦਾ ਧੰਨਵਾਦੀ ਹੋਵਾਂਗਾ। ਹੁਣ ਦਾਸ ਇੱਥੇ ਹੀ ਭੁੱਲ ਚੁੱਕ ਦੀ ਮਾਫੀ ਮੰਗਦਾ ਹੋਇਆ ਖਿਮਾ ਦਾ ਜਾਚਕ ਹੈ। ਆਓ ਫਤਿਹ ਬੁਲਾਈਏ।